ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਠਾਕੁਰ ਬੈਰਾਗਰ, ਮੈਂ ਜੇਹੀ ਕਣ ਚੇਰੀ ਰਾਮ। ਤੂੰ ਸਾਗਰ ਰਤਨਾਗਰ, ਹਉ ਸਾਰ ਨ ਜਾਣਾ ਤੇਰੀ ਰਾਮ। ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮਿਹਰਮਤ ਸਾਈ। ਕਿਰਪਾ ਕੀਜੈ ਸਾਮਤ ਦੀਜੈ, ਸਦਾ ਸਦਾ ਤੁਧ ਧਿਆਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਕੋਟਿ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਿਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੀ। ਹਰ ਆਰਾਧਨਾ ਜਾਨਾ ਰੀ, ਹਰ ਹਰ ਗੁਰ ਗੁਰ ਕਰਤਾ ਰੀ।
ਹਰ ਜੀਉ ਨਾਮ ਪਰਿਓ ਰਾਮਦਾਸ। ਰਹਾਉ। ਦੀਨ ਦਇਆਲ ਕਿਰਪਾਲ ਸੁਖ ਸਾਗਰ ਸਰਬ ਕਟਾ ਭਰਪੂਰੀ ਰੇ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਹਰ ਬੇਅੰਤ ਹਉ ਮਿਤ ਕਰ ਬਰਨਾ, ਕਿਆ ਜਾਣਾ ਹੋਏ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦਿਉ ਉਪਦੇਸੋ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੱਜ ਦਾ ਜੋ ਮੁੱਖ ਵਾਕ ਅੰਮ੍ਰਿਤ ਵੇਲੇ ਸਾਨੂੰ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 612 ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਇਸ ਸ਼ਬਦ ਦੇ ਰਾਹੀਂ ਸਾਨੂੰ ਬਹੁਤ ਕੁਝ ਸਮਝਾ ਰਹੇ ਹਨ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ।
ਕਹਿੰਦੇ ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਪਰਮਾਤਮਾ ਠਾਕੁਰ ਹੈ, ਵਾਹਿਗੁਰੂ ਹੈ, ਸਰਬ ਜੀਆਂ ਕਾ ਦਾਤਾ ਰੇ। ਕਹਿੰਦੇ ਉਹ ਸਾਰਿਆਂ ਜੀਆਂ ਦਾ ਉਹ ਦਾਤਾ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ। ਕਹਿੰਦੇ ਉਹ ਕਰੋੜਾਂ ਬ੍ਰਹਮੰਡਾਂ ਦਾ ਠਾਕੁਰ ਹੈ, ਸੁਆਮੀ ਹੈ, ਵਾਹਿਗੁਰੂ ਹੈ, ਮਾਲਕ ਹੈ। ਸਰਬ ਜੀਆਂ ਕਾ ਦਾਤਾ ਰੇ, ਸਾਰਿਆਂ ਜੀਆਂ ਦਾ ਉਹ ਇੱਕੋ ਹੀ ਦਾਤਾ ਹੈ, ਦੋ ਨਹੀਂ ਹੈਗੇ ਦਾਤੇ, ਦਾਤਾ ਇੱਕੋ ਹੀ ਹੈ। ਉਹਨੂੰ ਚਾਹੇ ਅੱਲਾ ਕਹਿ ਲੋ, ਰਾਮ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ, ਉਹ ਇੱਕੋ ਹੀ ਹੈ ਦਾਤਾ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦੋਂ ਗੁਰਬਾਣੀ ਉਚਾਰਨ ਕੀਤੀ, ਉਦੋਂ ਉਹਨਾਂ ਨੇ ਕਿਹਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਪ੍ਰਤਿਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਕਹਿੰਦੇ ਜਿਹੜਾ ਉਹ ਸਾਡੀ ਪ੍ਰਤਿਪਾਲਣਾ ਕਰਦਾ, ਜਿਹੜਾ ਸਾਡੇ ਸਾਰ ਲੈਂਦਾ, ਜਿਹਨੇ ਸਾਨੂੰ ਮਾਂ ਦੇ ਗਰਭ 'ਚ ਵੀ ਉਹਨੇ ਸਾਡੀ ਰੱਖਿਆ ਕੀਤੀ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਗੁਰੂ ਸਾਹਿਬ ਕਹਿੰਦੇ ਆ ਪ੍ਰਤਿਪਾਲੈ ਨਿਤ ਸਾਰ ਸੰਭਾਲੈ। ਕਹਿੰਦੇ ਜਿਹੜਾ ਉਹ ਪ੍ਰਤਿਪਾਲਣਾ ਕਰਨ ਵਾਲਾ, ਜਿਹੜਾ ਸਾਡੀ ਰੋਜ਼ ਸਾਰ ਲੈਂਦਾ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਕਹਿੰਦੇ ਅਸੀਂ ਮੂਰਖ ਲੋਕਾਂ ਨੇ ਉਹਦਾ ਇੱਕ ਵੀ ਗੁਣ ਨਹੀਂ ਗਾਇਆ, ਇੱਕ ਵੀ ਗੁਣ ਉਹਦਾ ਜਾਣਿਆ ਨਹੀਂ, ਉਹਨੂੰ ਸਮਝਿਆ ਨਹੀਂ ਹੈ, ਜਿਹੜਾ ਸਾਨੂੰ ਮਾਂ ਦੇ ਗਰਭ 'ਚ ਵੀ ਰੱਖਿਆ ਕਰਦਾ। ਹਰ ਆਰਾਧਨਾ ਜਾਨਾ ਰੇ, ਮੈਂ ਉਹਨੂੰ ਆਰਾਧਨਾ ਭੁੱਲ ਗਿਆ, ਮੈਂ ਉਹਦੀ ਆਰਾਧਨਾ ਹੀ ਨਹੀਂ ਕੀਤੀ ਕਦੇ, ਸਿਮਰਿਆ ਹੀ ਨਹੀਂ, ਵਾਹਿਗੁਰੂ ਵਾਹਿਗੁਰੂ ਅੱਲਾ ਅੱਲਾ ਰਾਮ ਰਾਮ ਕਿਹਾ ਹੀ ਨਹੀਂ ਕਦੇ। ਹਰ ਹਰ ਗੁਰ ਗੁਰ ਕਰਤਾ ਰੇ, ਜੇ ਅਸੀਂ ਉਹਨੂੰ ਯਾਦ ਵੀ ਕਰਦੇ ਹਾਂ ਨਾ, ਹਰ ਹਰ ਪਰਮਾਤਮਾ ਅੱਲਾ ਰਾਮ ਕਹਿ ਕੇ, ਤਾਂ ਕਹਿੰਦੇ ਫਿਰ ਉਹਨੂੰ ਅੰਦਰੋਂ ਨਹੀਂ ਸਿਮਰਦੇ। ਹਰ ਹਰ ਗੁਰ ਗੁਰ ਕਰਤਾ ਰੇ, ਕਹਿੰਦੇ ਕਰਤਾ ਸਾਰਾ ਸੰਸਾਰ ਕਹਿ ਰਿਹਾ ਇਸ ਤਰ੍ਹਾਂ ਤੇ, ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਈ। ਕਹਿੰਦੇ ਅੰਦਰੋਂ ਉਹਨੂੰ ਯਾਦ ਕਰਨਾ ਪੈਣਾ। ਹਰ ਜੀਉ ਨਾਮ ਭਰਿਓ ਰਾਮਦਾਸ। ਕਹਿੰਦੇ ਸੱਚੇ ਪਾਤਸ਼ਾਹ ਮੈਂ ਨਾ ਤੈਨੂੰ ਜਾਣਿਆ, ਨਾ ਤੈਨੂੰ ਸਮਝਿਆ, ਨਾ ਤੇਰਾ ਆਰਾਧਨ ਕੀਤਾ, ਬਸ ਮੈਂ ਉੱਪਰੋਂ ਉੱਪਰੋਂ ਵਾਹਿਗੁਰੂ ਵਾਹਿਗੁਰੂ ਕਹਿੰਦਾ ਰਿਹਾ, ਪਰ ਲੋਕਾਂ ਨੇ ਮੇਰਾ ਨਾਮ ਰਾਮ ਦੇ ਦਾਸਾਂ ਦਾ ਰੱਖਤਾ ਕਿ ਇਹ ਤੇ ਗੁਰਮੁਖ ਹੈ। ਸੱਚੇ ਪਾਤਸ਼ਾਹ ਹੁਣ ਤੁਸੀਂ ਆਪ ਕਿਰਪਾ ਕਰਿਓ, ਹਰ ਜੀਉ ਨਾਮ ਭਰਿਓ ਰਾਮਦਾਸ। ਮੇਰਾ ਨਾਮ ਏ ਉਹਨਾਂ ਗੁਰਮੁਖਾਂ ਦੇ ਨਾਮ ਵਿੱਚ ਪੈ ਗਿਆ। ਰਹਾਉ। ਰਹਾਉ ਤੋਂ ਅੱਗੇ ਕਹਿੰਦੇ ਦੀਨ ਦਇਆਲ ਕਿਰਪਾਲ ਸੁਖ ਸਾਗਰ ਸਰਬ ਘਟਾ ਭਰਪੂਰੀ ਰੇ। ਕਹਿੰਦੇ ਜਿਹੜਾ ਦੀਨਾਂ ਦਾ ਦਇਆਲੂ ਕਿਰਪਾਲੂ ਹੈ, ਕਹਿੰਦੇ ਉਹ ਸੁੱਖਾਂ ਦਾ ਸਾਗਰ ਹੈ। ਸਰਬ ਘਟਾ ਭਰਪੂਰੀ ਰੇ, ਉਹ ਕਹਿੰਦੇ ਸਾਰਿਆਂ ਥਾਵਾਂ ਤੇ ਵਸ ਰਿਹਾ ਹੈ, ਉਹ ਇੱਕ ਥਾਂ ਤੇ ਨਹੀਂ ਹੈ, ਉਹ ਤੇ ਸਾਰਿਆਂ ਥਾਵਾਂ ਤੇ ਵਸ ਰਿਹਾ ਹੈ।
ਦੀਨਾਂ ਨੂੰ ਨਿਵਾਜਣ ਵਾਲਾ, ਕਿਰਪਾਲੂ, ਦਇਆਲੂ, ਸੁੱਖਾਂ ਦਾ ਸਾਗਰ। ਆਹ ਗੁਰਬਾਣੀ ਜਿਹੜੀ ਉਹ ਸੁੱਖਾਂ ਦੀ ਸਾਗਰ ਹੈ ਜੀ। ਇਹਦੇ ਨਾਲ ਅਸੀਂ ਜੁੜ ਕੇ ਤੇ ਵੇਖੀਏ ਕਿੰਨੇ ਸੁੱਖ ਇਹਦੇ ਵਿੱਚੋਂ ਮਿਲਦੇ ਆ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਕਹਿੰਦੇ ਉਹ ਪਰਮਾਤਮਾ ਜਿਹੜਾ, ਉਹ ਸਾਨੂੰ ਵੇਖਦਾ ਵੀ ਹੈ, ਉਹ ਸੁਣਦਾ ਵੀ ਹੈ, ਉਹ ਸਦਾ ਹੀ ਨੇੜੇ ਹੈ ਸਾਡੇ। ਪਰ ਮੈਂ ਮੂਰਖ ਜਾਣਿਆ ਦੂਰੀ ਰੇ, ਮੇਰੇ ਵਰਗੇ ਮੂਰਖ ਬੰਦਿਆਂ ਨੇ ਆਪਣੇ ਨੇੜੇ ਬਸਦਾ ਦੇਖਿਆ ਹੀ ਨਹੀਂ। ਬਹੁਤ ਦੂਰ ਹੈ ਜੀ ਪਰਮਾਤਮਾ ਤੇ, ਉੱਥੇ ਤੱਕ ਤੇ ਪਹੁੰਚਿਆ ਹੀ ਨਹੀਂ ਜਾਂਦਾ, ਉਹ ਤੇ ਬਹੁਤ ਦੂਰ ਹੈ। ਨਹੀਂ, ਪਰਮਾਤਮਾ ਤੇ ਹਰ ਇੱਕ ਦੇ ਅੰਦਰ ਹੀ ਬੈਠਾ ਹੈ, ਪਰ ਅਸੀਂ ਆਪਣੇ ਅੰਦਰੋਂ ਨਹੀਂ ਕਦੇ ਵੇਖਿਆ, ਬਾਹਰੋਂ ਬਾਹਰੋਂ ਵੇਖਦੇ ਰਹਿੰਦੇ ਆ। ਗੁਰੂ ਸਾਹਿਬ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਆਪਣੇ ਆਪ ਨੂੰ ਤੇ ਖੋਜ ਕੇ ਵੇਖ, ਆਪਣਾ ਅੰਦਰ ਤੇ ਖੋਜ ਕੇ ਵੇਖ, ਆਪਣਾ ਦਿਲ ਤੇ ਕਦੇ ਖੋਲ ਕੇ ਨਹੀਂ ਵੇਖਿਆ, ਦੂਜਿਆਂ ਵੱਲ ਬਸ ਝਾਕਦਾ ਰਿਹਾ ਬਸ ਕਿ ਇੱਥੋਂ ਮੈਨੂੰ ਪ੍ਰਮਾਤਮਾ ਮਿਲੂ, ਇੱਥੋਂ ਮਿਲੂ, ਆਪਣੇ ਅੰਦਰ ਕਦੇ ਵੇਖਿਆ ਹੀ ਨਹੀਂ। ਆਪਣੇ ਅੰਦਰੋਂ ਤੇ ਭਾਵ ਹੈ ਸਮਝ ਲੈ ਕਿ ਪ੍ਰਮਾਤਮਾ ਬਹੁਤ ਦੂਰ ਹੈ, ਪਰ ਗੁਰੂ ਸਾਹਿਬ ਕਹਿੰਦੇ ਉਹ ਤੇ ਬਹੁਤ ਨੇੜੇ ਹੈ ਭਾਈ। ਹਰ ਬੇਅੰਤ ਹਉ ਮਿਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ। ਉਹ ਪਰਮਾਤਮਾ ਤੇ ਬਹੁਤ ਬੇਅੰਤ ਹੈ। ਹਰ ਬੇਅੰਤ ਹਉ ਮਿਤ ਕਰ ਜਾਣੋ, ਮੈਂ ਉਹਨੂੰ ਮਿਣਤੀਆਂ 'ਚ ਲਿਆਂਦਾ ਕਿ ਪ੍ਰਮਾਤਮਾ ਇੰਨਾ ਕੀ ਹੈ। ਕਿਆ ਵਰਨੋ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ। ਹਰ ਬੇਅੰਤ ਹਉ ਮਿਤ ਕਰ ਵਰਨੋ, ਕਿਆ ਜਾਣਾ ਕੈਸੋ ਹੋਏ ਕੈਸੋ ਰੇ। ਪਰਮਾਤਮਾ ਕਿਸ ਤਰ੍ਹਾਂ ਦਾ ਹੈ, ਬਸ ਉਹਨੂੰ ਅਸੀਂ ਵਰਣਨ, ਉਹਨੂੰ ਮਹਿਸੂਸ ਕਰ ਸਕਦੇ ਆ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸੋ ਰੇ। ਸੱਚੇ ਪਾਤਸ਼ਾਹ ਮੇਰੀ ਵੀ ਬੇਨਤੀ ਹੈ ਇੱਕ, ਮੈਨੂੰ ਤੁਸੀਂ ਆਪਣੇ ਨਾਲ ਜੋੜ ਲਓ, ਮੈਨੂੰ ਮੂਰਖ ਨੂੰ ਉਪਦੇਸ਼ ਬਖਸ਼ੋ, ਜਿਸ ਉਪਦੇਸ਼ ਦੇ ਨਾਲ ਮੈਂ ਆਪਣਾ ਜੀਵਨ ਵਧੀਆ ਗੁਜ਼ਾਰ ਸਕਾਂ। ਕਰੋ ਬੇਨਤੀ ਸਤਿਗੁਰ ਆਪਣੇ। ਆਹ ਸਤਿਗੁਰੂ ਦੇ ਅੱਗੇ ਅਸੀਂ ਆ ਕੇ ਰੋਜ਼ ਬੇਨਤੀਆਂ ਕਰਦੇ ਆ, ਇਹ ਬੇਨਤੀ ਨਹੀਂ ਕਦੇ ਕੀਤੀ ਕਿ ਮੈਨੂੰ ਉਪਦੇਸ਼ ਬਖਸ਼ੋ ਸੱਚੇ ਪਾਤਸ਼ਾਹ। ਹਰ ਇੱਕ ਬੰਦਾ ਆਹ ਵੀ ਦੇ ਦਿਓ ਜੀ, ਆਹ ਵੀ ਦੇ ਦਿਓ, ਆਹ ਵੀ ਦੇ ਦਿਓ। ਇੱਥੇ ਆ ਕੇ ਕਹੋ ਸੱਚੇ ਪਾਤਸ਼ਾਹ ਸਾਨੂੰ ਚੰਗੀ ਮੱਤ ਦੇ ਦੇ, ਚੰਗੀ ਬੁੱਧੀ ਦੇ ਦੇ। ਜਦੋਂ ਚੰਗੀ ਮੱਤ ਮਿਲ ਗਈ, ਸਾਰਾ ਕੁਝ ਉਹਦੇ ਵਿੱਚ ਹੀ ਆ ਜਾਣਾ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਦੇਖੋ ਕਿੰਨਾ ਸੋਹਣਾ ਸਮਝਾ ਰਹੇ ਹੈ ਕਿ ਇੱਥੇ ਇੱਕ ਦੀ ਗੱਲ ਨਹੀਂ, ਮੈਂ ਮੂਰਖ ਕੀ ਕੇਤਕ ਬਾਤ ਹੈ, ਕਿ ਮੇਰੀ ਮੂਰਖ ਦੀ ਕੀ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਇੱਥੇ ਤੇ ਕਰੋੜਾਂ ਤਰ ਗਏ।
ਇੱਥੇ ਇੱਕ ਦੀ ਗੱਲ ਨਹੀਂ ਹੈ, ਇੱਥੇ ਤੇ ਕਰੋੜਾਂ ਤਰ ਗਏ। ਮੇਰੀ ਵੀ ਕੋਈ ਉਹ ਨਹੀਂ, ਮੈਂ ਵੀ ਤਰ ਸਕਦਾ ਜੇ ਪ੍ਰਮਾਤਮਾ ਤੋਂ ਉਪਦੇਸ਼ ਲੈ ਲਿਆ। ਜੇ ਚੰਗਾ ਉਪਦੇਸ਼ ਲੈ ਕੇ ਪਰਮਾਤਮਾ ਦੇ ਰਸਤੇ ਤੇ ਤੁਰ ਗਿਆ, ਫਿਰ ਕਹਿੰਦੇ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਕਰੋੜਾਂ ਅਪਰਾਧ ਕਰਨ ਵਾਲੇ ਬੰਦੇ ਉਹ ਵੀ ਇਸ ਭਵ ਸਾਗਰ ਤੋਂ ਤਰ ਗਏ। ਜਿਵੇਂ ਕੱਲ੍ਹ ਆਪਾਂ ਪੜ੍ਹਿਆ ਸੀ ਨਾ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਜਦੋਂ ਉਹ ਤਰ ਸਕਦੇ ਨੇ, ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ, ਜਦੋਂ ਉਹ ਤਰ ਸਕਦੇ ਐ, ਫਿਰ ਸਾਡੇ ਵਾਸਤੇ ਕੋਈ ਬੰਧਨ ਨਹੀਂ ਹੈ, ਅਸੀਂ ਵੀ ਇਸ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੁਣ ਲਿਆ, ਜਿਨ੍ਹਾਂ ਨੇ ਉਹਦੇ ਦਰਸ਼ਨ ਕਰ ਲਏ, ਬਸ ਉਹਨਾਂ ਨੂੰ ਜੰਮਣ ਮਰਨ ਦੇ ਗੇੜ ਚੋਂ ਗੁਰੂ ਨੇ ਬਾਹਰ ਕੱਢ ਦੇਣਾ, ਉਹਨਾਂ ਦਾ ਜੰਮਣ ਮਰਨ ਖਤਮ ਹੋ ਜਾਣਾ। ਕਿੰਨਾਂ ਦਾ? ਗੁਰ ਨਾਨਕ ਜਿਨ ਸੁਣਿਆ ਪੇਖਿਆ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੁਣਿਆ ਤੇ ਉਹਨਾਂ ਨੂੰ ਵੇਖਿਆ। ਆਹ ਗੁਰਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੁਣੀਏ। ਗੁਰੂ ਦੀ ਬਾਣੀ ਜਦੋਂ ਅਸੀਂ ਸੁਣ ਰਹੇ ਹਾਂ ਨਾ, ਉਦੋਂ ਇਸ ਤਰ੍ਹਾਂ ਲੱਗੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਵੇਖ ਰਹੇ ਹਾਂ ਅਸੀਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਪੜ੍ਹ ਰਹੇ ਹਾਂ, ਉਦੋਂ ਇਦਾਂ ਲੱਗੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਗੱਲਾਂ ਕਰ ਰਹੇ ਹਾਂ, ਉਹਨੂੰ ਵੇਖ ਰਹੇ ਹਾਂ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਪੜ੍ਹ ਰਹੇ ਹਾਂ, ਉਦੋਂ ਇਦਾਂ ਲੱਗੇ ਕਿ ਗੁਰੂ ਅਮਰਦਾਸ ਮਹਾਰਾਜ ਸਾਡੇ ਨਾਲ ਗੱਲਾਂ ਕਰ ਰਹੇ ਨੇ, ਮੈਂ ਉਹਨਾਂ ਨੂੰ ਵੇਖ ਰਿਹਾ। ਬਸ ਫਿਰ ਜਦੋਂ ਇਹ ਅਵਸਥਾ ਬਣ ਗਈ, ਫਿਰ ਗਰਭਾਸ ਨਾ ਪਰਿਆ ਰੇ, ਫਿਰ ਜਨਮ ਮਰਨ ਦਾ ਗੇੜ ਮੁੱਕ ਜਾਣਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।